ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਮਿਲਨ ਪੈਲਸ ਵਿੱਚ ਔਰ ਆਪਣਾ ਨਾਈਟ ਦਾ ਕੰਮ ਆ। ਕਾਊਂਟਰ ਵਗੈਰਾ ਆਪਣੇ ਲੱਗੇ ਹੋਏ, ਸਟਾਲਾਂ ਲੱਗੀਆਂ ਹੋਈਆਂ, ਵਿਦ ਹਲਵਾਈਆਂ ਦਾ ਵੀ ਕੰਮ ਆਪਣਾ ਆ। ਤਾਂ ਦਿਖਾਉਂਦੇ ਆ ਤੁਹਾਨੂੰ ਵੀਡੀਓ ਵਿੱਚ ਜੋ ਜੋ ਆਪਾਂ ਲਾਇਆ, ਸਟਾਲਾਂ ਵਗੈਰਾ, ਕਾਊਂਟਰ ਵਗੈਰਾ। ਠੀਕ ਹੈ ਜੀ। ਹਾਂਜੀ, ਤਾਂ ਦੋਸਤੋ ਦੇਖ ਸਕਦੇ ਹੋ ਜੀ ਆਪਣਾ ਹਲਵਾਈਆਂ ਦਾ ਕੰਮ। ਇੱਧਰ ਸਬਜ਼ੀਆਂ ਵਗੈਰਾ ਆ ਗਈਆਂ ਜੀ। ਠੀਕ ਹੈ ਜੀ। ਔਰ ਇੱਥੇ ਆਪਣਾ ਸਨੈਕਸ ਦੀ ਸਟਾਲ ਆ, ਆਪਣੇ ਮੰਗਲ ਉਸਤਾਦ ਬੈਠੇ ਆ। ਠੀਕ ਹੈ ਜੀ। ਸਨੈਕਸ ਆਪਣੇ ਪਏ ਇੱਥੇ, ਫਿੰਗਰ ਵਗੈਰਾ, ਚੀਜ਼ ਬਾਲ ਵਿਦ ਇੱਥੇ ਆਪਣੀ ਕੌਫੀ ਆ। ਦੇਖ ਸਕਦੇ ਹੋ ਬਾਈ ਸਾਹਿਬ, ਕੌਫੀ ਸੁਰਿੰਦਰ। ਇੱਧਰ ਆਪਣੇ ਕਾਊਂਟਰ ਆ ਗਏ ਆ ਵਾਰਵਲ ਕੈਟਰਸ। ਠੀਕ ਹੈ ਜੀ। ਸਟਾਲਾਂ
ਅਰੇ ਠੋਕਿਆ ਤੂੰ ਲੈ ਤਾਂ ਦਾ ਉਹਨੂੰ।
ਦੇਖ ਸਕਦੇ ਹੋ, ਡੋਸਾ ਔਰ ਇੱਥੇ ਟਿੱਕੀ ਦੀ ਸਟਾਲ ਆ,
ਆਹ ਕਾਊਂਟਰਾਂ ਨੂੰ ਹੱਥ ਲਾਣੇ ਤੇ ਬੈਕ ਹੋਇਆ ਤੁਹਾਡਾ ਯਾਰ। ਆ ਮੈਂ ਦੋ ਹੀ ਆਦੇ ਕੋਲ ਤਿੰਨ ਰੱਖਦਾ ਪਿਆ, ਥੱਲੇ ਪਈਆਂ ਰਾਂ ਦੇ।
ਦੇਖ ਸਕਦੇ ਹੋ ਜੀ। ਮੁੰਡੇ ਮਿਹਨਤਾਂ ਕਰ ਰਹੇ। ਗੁਰਪ੍ਰੀਤ, ਕਿਹੜੀ ਸਟਾਲ ਦੇ ਵੀਰੇ ਤੁਸੀਂ?
ਹਾਂ, ਨਹੀਂ, ਏਸੀ ਵਾਲਾ ਆਖ, ਏਸੀ ਵਾਲਾ ਗੁਰਪ੍ਰੀਤ।
ਹਾਂਜੀ, ਏਸੀਆਂ ਦਾ ਵੀ ਕੰਮ ਇਹਦਾ ਔਰ ਸਟਾਲਾਂ ਤੇ ਵੀ ਆਉਂਦਾ। ਕਿਹੜਾ ਅੱਜ ਕਿਹੜੀ ਸਟਾਲ ਤੇ ਹੋ ਤੁਸੀਂ?
ਅੱਜ ਰਾਜਭੋਗ ਬਾਈ।
ਓਕੇ ਬਾਈ, ਤੁਸੀਂ ਵੀਰੇ?
ਟਿੱਕੀ ਦੇ ਵੀਰੇ।
ਓਕੇ, ਕੀ ਕੀ ਬਣਾਈਆਂ ਸਟਾਲਾਂ ਅੱਜ?
ਦਸ ਟਿੱਕੀ ਵੀਰੇ ਤੇ ਦਹੀਂ ਪਰ ਔਰ ਰਾਜਭੋਗ, ਗੋਲਗੱਪਾ, ਮਨਚੂਰੀਅਨ, ਡੋਸਾ, ਪਾਓ ਭਾਜੀ।
ਪਾਓ ਭਾਜੀ, ਓਕੇ, ਠੀਕ ਹੈ ਜੀ। ਇੱਧਰ ਗੋਲ ਗੱਪੇ ਦੀ ਸਟਾਲ ਆ ਗਈ।
ਸੋਸ ਕੋਣ ਲਿਆਂਦੀ ਹੁਣ? ਹੋਰ ਨਾ ਖੋਲੀ ਸੋਸ ਕੋਣ।
ਹਾਂਜੀ, ਤਾਂ ਆਹ ਬਾਈ ਆਪਣਾ ਮੇਨ ਸਟਾਲਾਂ ਦਾ ਆ, ਇਹਦੇ ਕੋਲ ਸਟਾਲਾਂ ਦਾ ਕੰਮ ਆ।
ਹਾਂਜੀ ਵੀਰ ਜੀ।
ਹਾਂਜੀ ਬਾਈ ਜੀ, ਕਿੱਥੋਂ ਦੇ ਹੋ ਬਾਈ ਤੁਸੀਂ?
ਬਾਈ ਫਾਜ਼ਿਲਕਾ ਦੇ।
ਓਕੇ
ਕੰਮ ਪਿੰਡ ਮੋਜਮ ਦੇ, ਕੰਮ ਅਰਨੀ ਵਾਲੇ ਕਰਦੇ ਆ ਜੀ।
ਓਕੇ ਓਕੇ
ਸਟਾਲਾਂ ਦਾ ਕੰਮ ਕਰਦੇ ਆ ਸਾਰਾ ਜੀ।
ਠੀਕ ਹੈ ਜੀ।
ਜੋ ਵੀ ਕਿਸੇ ਤਰ੍ਹਾਂ ਦੀ ਸਟਾਲ ਹੋਵੇ, ਆਪਾਂ ਨੂੰ ਸੰਪਰਕ ਕਰ ਸਕਦਾ ਵੀਰ।
ਓਕੇ ਓਕੇ, ਕਾਊਂਟਰ ਵਗੈਰਾ ਆਪਣੇ ਆ ਸਾਰੇ?
ਹਾਂਜੀ ਹਾਂਜੀ, ਸਭ ਕੁਝ ਆਪਣਾ ਹੈ ਜੀ।
ਠੀਕ ਹੈ ਜੀ। ਅੱਜ ਕੀ ਕੀ ਬਣਾ ਰਹੇ ਹੋ?
ਅੱਜ ਅਸੀਂ ਬਣਾ ਰਹੇ ਹਾਂ ਜੀ ਪਾਓ ਭਾਜੀ ਹੈ, ਗੋਲ ਗੱਪੇ ਹੈ ਜੀ, ਰਾਜਭੋਗ ਹੈ, ਡੋਸਾ ਹੈ।
ਓਕੇ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਕੁਛ ਹੈਗਾ ਹੈ।
ਓਕੇ ਓਕੇ, ਠੀਕ ਹੈ, ਠੀਕ ਹੈ ਵੀਰੇ।
ਟਿੱਕੀ ਹੈ ਨਾਲ ਨਾਲ ਚੀਜ਼ ਚਿੱਲੀ ਹੈ ਜੀ।
ਉਹ ਵੇਖੋ, ਤਾਰ ਫੇਰ ਲਾ ਦਿੰਦੇ ਨੇ।
ਦੇਖ ਸਕਦੇ ਹੋ ਵੀਰੇ, ਟੈਂਟ ਬਹੁਤ ਸੋਹਣਾ ਲੱਗਿਆ ਹੈ।
ਕਰ ਲੈ ਜਾ। ਉਹ ਨਹੀਂ ਯਾਰ, ਮੈਨੂੰ ਲੋੜ ਹੈਗੀ ਹੈ, ਮੈਂ ਕਿਹਾ ਪਾਓ ਨਹੀਂ ਕਰੀ ਇਹਨਾਂ ਪਾ।
ਮੁੰਡੇ ਮਿਹਨਤ ਕਰ ਰਿਹਾ ਵੀਰੇ, ਨਾਈਟ ਦਾ ਕੰਮ ਆ ਮਿਲਨ ਪੈਲਸ 'ਚ।
ਹਾਂਜੀ ਵੀਰ ਜੀ, ਕੋਈ ਵੀ ਆ ਕੇ ਸੰਪਰਕ ਕਰ ਸਕਦਾ ਹੈ।
ਠੀਕ ਹੈ ਜੀ, ਬਹੁਤ ਵਧੀਆ ਸਟਾਲਾਂ ਦਾ ਕੰਮ ਕਰਦੇ ਆ, ਫੈਂਸੀ ਸਟਾਲਾਂ ਦਾ ਕੰਮ ਆ।
ਹਾਂਜੀ, ਕਾਊਂਟਰ ਆਪਣੇ ਕੋਲ ਫੈਂਸੀ ਕਾਊਂਟਰ ਹੈਗੇ ਆ ਜੀ।
ਕਿਸੇ ਤਰ੍ਹਾਂ ਦੀ ਕੋਈ ਵੀ ਉਲਾਂਭੇ ਵਾਲੀ ਗੱਲ ਨਹੀਂ ਆਉਂਦੀ ਗੀ।
ਇਹਦਾ ਮੱਖਣ ਲਾਇਆ।
ਕਿਹੜੇ ਹਲਵਾਈ ਦੇ ਜਿਹੜਾ ਕੰਮ ਕਰਦੇ ਵੀਰੇ ਤੁਸੀਂ?
ਬਲਵੀਰ ਹਲਵਾਈ।
ਠੀਕ ਹੈ ਜੀ।
ਅਰਨੀਵਾਲ ਦੇ ਫੇਮਸ ਹਲਵਾਈ ਹੈ ਬਲਵੀਰ ਹਲਵਾਈ।
ਠੀਕ ਹੈ ਵੀਰੇ, ਠੀਕ ਹੈ ਜੀ, ਓਕੇ।
ਤਿੰਨ ਚਾਰ ਸੈੱਟ ਆਪਣੇ ਕੋਲ ਕਾਊਂਟਰਾਂ ਦੇ ਹੈਗੇ ਆ। ਆਪਣੇ ਕੋਲ ਖਾਣੇ ਖਾਣੇ ਵਾਲੇ ਡੋਂਗੇ ਵੀ ਹੈਗੇ ਆ ਜੀ, ਜੋ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ।
ਠੀਕ ਹੈ ਜੀ। ਠੀਕ ਹੈ ਵੀਰੇ, ਠੀਕ ਹੈ। ਓਕੇ ਵੀਰੇ।
ਚੌਵੀ ਤਰੀਕ ਨੂੰ ਪ੍ਰੋਗਰਾਮ ਬਹੁਤ ਤਕੜਾ ਹੋਣ ਜਾ ਰਿਹਾ ਹੈ। ਜਿਹਨੇ ਵੀ ਆਪਣਾ ਪ੍ਰੋਗਰਾਮ ਦੇਖਣਾ ਹੈ, ਚੌਵੀ ਤਰੀਕ ਨੂੰ ਅਰਨੀਵਾਲਾ ਪ੍ਰੀਤ ਪੈਲੇਸ 'ਤੇ ਦੇਖ ਸਕਦਾ ਹੈ।
ਹਾਂਜੀ, ਤਾਂ ਦੇਖ ਸਕਦੇ ਹੋ ਵੀਰੇ, ਬਹੁਤ ਸੋਹਣੇ ਕਾਊਂਟਰ ਆ, ਲਾਈਟਾਂ ਵਗੈਰਾ ਲੱਗੀਆਂ ਹੋਈਆਂ।
ਆਦਾ।
ਵਾਰਵਲ ਕੈਟਰਸ,
ਗਲਾਸ ਕਿਹੜਾ?
ਬਹੁਤ ਸੋਹਣਾ ਕੰਮ ਹੈ ਇਹਨਾਂ ਦਾ, ਦੇਖ ਸਕਦੇ ਹੋ
ਓ ਸਰਦਾਰਾ, ਸਹੀ ਦੀ ਦੱਸੀ, ਮੈਂ ਲੈਂਦਾ ਨਹੀਂ ਜੱਗ ਜੱਗ ਕਿੱਥੇ ਰੱਖੀ?
ਵੀਰੇ। ਜੋ ਜੋ ਵੀਡੀਓ ਨੂੰ ਦੇਖ ਰਿਹਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਲਾਈਕ ਔਰ ਕਮੈਂਟ ਜ਼ਰੂਰ ਕਰ ਦਿਓ।
ਤੂੰ ਬਹੁਤ ਨਹੀਂ ਲੱਗਦਾ ਮੈਨੂੰ ਮਰਵਾਏਗਾ ਨਾ। ਦੋ ਕੁ ਮਿੰਟਾਂ ਬਾਅਦ ਵੀਡੀਓ ਬਣਾਉਣ ਲੱਗ ਜਾਂਦਾ।
ਇੱਧਰ ਪਾਣੀ ਦਾ ਪ੍ਰਬੰਧ ਆ, ਦੇਖੋ ਜੀ, ਬਹੁਤ ਸੋਹਣਾ ਟੈਂਟ ਲੱਗਿਆ ਹੈ। ਹਾਂਜੀ, ਤਾਂ ਵੀਰੇ ਕਿਸੇ ਵੀ ਕੰਮ ਬੁੱਕ ਕਰਾਉਣਾ ਹੋਵੇ ਤਾਂ ਕਰਾ ਸਕਦਾ ਹੈ। ਅਰਨੀਵਾਲਾ ਬਲਵੀਰ ਹਲਵਾਈ ਹੈ ਜੀ, ਵਾਰਵਲ ਕੈਟਸ।
ਆ ਚੱਕ ਬੱਬੂ, ਉਹਦੇ ਕਿੱਥੇ ਚੱਲਾਂ?
ਓਕੇ ਜੀ, ਸਟਾਲਾਂ ਦਾ ਵੀ ਖਾਸ ਪ੍ਰਬੰਧ ਆ, ਕਾਊਂਟਰ ਵਗੈਰਾ ਵੀ ਹੈਗੇ ਆ ਜੀ। ਕਿਸੇ ਵੀ ਕੰਮ ਕਰਾਉਣਾ ਹੋਵੇ ਤਾਂ ਬੁੱਕ ਕਰਾ ਸਕਦਾ। ਧੰਨਵਾਦ, thank you ਜੀ।